ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਜੰਗ ਹਿੰਦ ਪੰਜਾਬ ਦੇ ਐਲਾਨ ਦੀ, ਜੋ ਅੰਗਰੇਜ਼ਾਂ ਦੇ ਦੁਆਰਾ ਕੀਤਾ ਗਿਆ 13 ਦਸੰਬਰ 1845 ਈਸਵੀ ਨੂੰ। ਜਦੋਂ ਸਿੱਖ ਫੌਜਾਂ ਦਰਿਆ ਪਾਰ ਕਰਕੇ ਆਪਣੇ ਇਲਾਕੇ ਵਿੱਚ ਹੀ ਬੈਠੀਆਂ ਸਨ, ਤਾਂ ਬਰੋਡਫੁੱਟ ਦੀ ਕਾਹਲ ਤੇ ਕੰਪਨੀ ਦੇ ਰਾਜ ਵਿਸਥਾਰ ਦੀ ਪੁਰਾਣੀ ਆਦਤ ਅਧੀਨ ਗਵਰਨਰ ਜਨਰਲ ਹਾਰਡਿੰਗ ਨੇ 13 ਦਸੰਬਰ 1845 ਈਸਵੀ ਨੂੰ ਪੰਜਾਬ ਨਾਲ ਲੜਾਈ ਦਾ ਐਲਾਨ ਕੀਤਾ ਅਤੇ ਨਾਲ ਹੀ ਸਤਲੁਜ ਦੇ ਦੱਖਣ ਵੱਲ ਦੇ ਲਾਹੌਰ ਦਰਬਾਰ ਦੇ ਇਲਾਕੇ ਵੀ ਜ਼ਬਤ ਕਰ ਲਏ। ਹਾਰਡਿੰਗ ਨੇ ਇੱਕ ਝੂਠ ਦਾ ਪੁਲੰਦਾ ਖੜ੍ਹਾ ਕੀਤਾ ਇਸ ਲੜਾਈ ਵਾਸਤੇ। ਉਹ ਕੀ ਸੀ? ਨੰਬਰ 1, ਸਰਕਾਰ ਅੰਗਰੇਜ਼ੀ ਪੰਜਾਬ ਨਾਲ ਦੋਸਤਾਨਾ ਰੱਖਦੀ ਰਹੀ ਹੈ। ਨੰਬਰ 2, ਸਰਕਾਰ ਅੰਗਰੇਜ਼ੀ ਨੇ 1809 ਈਸਵੀ ਦੇ ਅਹਿਦਨਾਮੇ ਨੂੰ ਸਿਦਕ ਨਾਲ ਨਿਭਾਇਆ। ਨੰਬਰ 3, ਅੰਗਰੇਜ਼ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਵੀ ਲਾਹੌਰ ਦਰਬਾਰ ਦੇ ਹਰ ਮਹਾਰਾਜੇ ਨਾਲ ਦੋਸਤਾਨਾ ਸੰਬੰਧ ਰੱਖੇ। ਨੰਬਰ 4, ਅੰਗਰੇਜ਼ਾਂ ਨੇ ਕੇਵਲ ਆਪਣੀ ਰਾਖੀ ਲਈ ਹੀ ਸਰਹੱਦ ਉੱਤੇ ਕਾਰਵਾਈ ਕੀਤੀ ਸੀ, ਜਿਸ ਦਾ ਕਾਰਨ ਤੇ ਵੇਰਵਾ ਲਾਹੌਰ ਦਰਬਾਰ ਨੂੰ ਦੱਸ ਦਿੱਤਾ ਗਿਆ ਸੀ। ਨੰਬਰ 5, ਲਾਹੌਰ ਦਰਬਾਰ ਨੇ ਵੈਰ ਵਿਰੋਧ ਦੀਆਂ ਕਈ ਗੱਲਾਂ ਕੀਤੀਆਂ। ਨੰਬਰ 6, ਅੰਗਰੇਜ਼ਾਂ ਨੇ ਹੱਦ ਦਰਜੇ ਦੀ ਨਿਮਰਤਾ, ਸਹਿਣਸ਼ੀਲਤਾ ਦਿਖਾਈ। ਤੁਸੀਂ ਇਹ ਸਾਰੇ ਝੂਠ ਧਿਆਨ ਨਾਲ ਸੁਣਦੇ ਜਾਓ ਜੋ ਹਾਰਡਿੰਗ ਨੇ ਬੇਸ਼ਰਮੀ ਦੇ ਨਾਲ ਬੋਲੇ। ਨੰਬਰ 7, ਗਵਰਨਰ ਜਨਰਲ ਪੰਜਾਬ ਵਿੱਚ ਇੱਕ ਤਕੜੀ ਸਿੱਖ ਹਕੂਮਤ ਵੇਖਣ ਦਾ ਚਾਹਵਾਨ ਸੀ, ਜਦੋਂ ਕਿ ਹਕੀਕਤ ਇਹ ਹੈ, ਸਰਕਾਰ ਰਣਜੀਤ ਸਿੰਘ ਦੇ ਸਮੇਂ ਤੋਂ ਹੀ ਇਹ ਪੰਜਾਬ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਹੇ ਸੀ। ਨੰਬਰ 8, ਸਿੱਖ ਫੌਜ ਲਾਹੌਰ ਦਰਬਾਰ ਦੇ ਹੁਕਮ ਨਾਲ ਅੰਗਰੇਜ਼ੀ ਇਲਾਕੇ ਉੱਤੇ ਹਮਲਾ ਕਰਨ ਦੀ ਨੀਅਤ ਨਾਲ ਆਈ। ਨੰਗਾ ਚਿੱਟਾ ਝੂਠ ਹੈ ਇਹ ਵੀ। ਨੰਬਰ 9, ਅੰਗਰੇਜ਼ਾਂ ਵੱਲੋਂ ਪੁੱਛ-ਗਿੱਛ ਦਾ ਕੋਈ ਉੱਤਰ ਨਹੀਂ ਦਿੱਤਾ ਗਿਆ। ਨੰਬਰ 10, ਸਿੱਖ ਫੌਜ ਨੇ ਹੁਣ ਬਿਨਾਂ ਉਕਸਾਹਟ ਦੇ ਅੰਗਰੇਜ਼ੀ ਇਲਾਕੇ ਉੱਤੇ ਧਾਵਾ ਬੋਲ ਦਿੱਤਾ। ਇਹਨਾਂ ਝੂਠੀਆਂ ਊਝਾਂ ਦੀ ਪੜਚੋਲ ਹੈ ਜਿਹੜੀ, ਉਹ ਕੁਝ ਇਮਾਨਦਾਰ ਲਿਖਤਾਂ, ਜਿਹੜੀਆਂ ਕੁਝ ਅੰਗਰੇਜ਼ਾਂ ਦੀਆਂ ਵੀ ਹੋਣਗੀਆਂ, ਵਿੱਚੋਂ ਆਪਾਂ ਕਰਨ ਦਾ ਯਤਨ ਕਰਨਾ ਹੈ ਜੀ। ਦੇਖੋ, ਇਤਿਹਾਸ ਆਪ ਆਪਣੇ ਮੂੰਹੋਂ ਬੋਲਦਾ ਪਿਆ ਕਿ ਗੋਰਾ ਸ਼ਾਹੀ ਫੌਜ ਦੇ ਗਵਰਨਰ ਜਨਰਲ ਦਾ ਕੱਲਾ ਕੱਲਾ ਵਾਕ ਝੂਠ, ਬੇਈਮਾਨੀ, ਧੱਕੇਸ਼ਾਹੀ, ਚਤੁਰਾਈ ਨਾਲ ਭਰਿਆ ਧੁੰਦ ਦਾ ਬੱਦਲ ਹੈ, ਜੋ ਸੱਚ ਦੇ ਸੂਰਜ ਸਾਹਮਣੇ ਟਿਕ ਨਹੀਂ ਸਕਦਾ।
ਪੰਜਾਬ ਨਾਲ ਦੋਸਤੀ ਅੰਗਰੇਜ਼ਾਂ ਦੀ ਮਜਬੂਰੀ ਤੇ ਵੇਲਾ ਟਪਾਊ ਸੀ। ਇਸੇ ਲਈ ਉਹ ਹਾਲਤ ਬਦਲਦਿਆਂ ਹੀ, ਜਦੋਂ ਹੀ ਇਹਨਾਂ ਦੇ ਹਾਲਾਤ ਬਦਲੇ, ਇਹਨਾਂ ਦੀ ਹਾਲਤ ਬਦਲੀ, ਪਹਿਲਾਂ ਜਮਨਾ ਤੇ ਫਿਰ ਸਤਲੁਜ ਨੂੰ ਹੱਦ ਬਣਾਉਂਦੇ ਆ। ਸਿੰਧ, ਸ਼ਿਕਾਰਪੁਰ, ਫਿਰੋਜ਼ਪੁਰ ਵਿੱਚ ਅੰਗਰੇਜ਼ਾਂ ਦੀ ਦਖਲਅੰਦਾਜ਼ੀ ਕੋਈ ਮਿੱਤਰਤਾ ਵਾਲੀ ਗੱਲ ਨਹੀਂ ਕਹੀ ਜਾ ਸਕਦੀ। ਪਠਾਣਾਂ ਨਾਲ, ਜੋ ਸਿੱਖ ਰਾਜ ਦੇ ਵਿਰੋਧੀ ਸਨ, ਅੰਗਰੇਜ਼ ਮਿੱਤਰਤਾ ਗੰਢ ਰਹੇ ਸਨ। ਇਹ ਦੋਗਲਾਪਨ ਕਿਉਂ? ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਤੇ ਆਇਆ ਸਰ ਹੈਨਰੀ ਫੇਨ ਫੌਜੀ ਨੁਕਤਾ ਨਿਗਾਹ ਤੋਂ ਮਸਾਲਾ ਇਕੱਠਾ ਕਰਦਾ ਰਿਹਾ। ਕੀ ਇਹ ਵਿਸਾਹਘਾਤ ਨਹੀਂ? ਪੰਜਾਬ ਨੂੰ ਅੰਗਰੇਜ਼ੀ ਰਾਜ ਵਿੱਚ ਮਿਲਾਉਣ ਦੀਆਂ ਗੋਂਦਾਂ ਤਾਂ ਸਰਕਾਰ ਰਣਜੀਤ ਸਿੰਘ ਦੇ ਸਮੇਂ ਤੋਂ ਗੋਰਿਆਂ ਦੇ ਦਿਮਾਗ ਵਿੱਚ ਚੱਲ ਰਹੀਆਂ ਸਨ। ਦਿੱਲੀ ਗਜ਼ਟ ਤੋਂ ਲੈ ਕੇ ਲਾਰਡ ਐਲਨਬਰਾ ਤੇ ਵੈਲਿੰਗਟਨ ਵਿਚਕਾਰ ਹੋਏ ਚਿੱਠੀ ਪੱਤਰ ਪੜ੍ਹੇ ਜਾ ਸਕਦੇ ਆ। ਮਿੱਤਰ ਦਾ ਘਰ ਦਬਾਣ ਲਈ ਗੋਰੇ ਕਿੰਨੇ ਕਾਹਲੇ ਸਨ। ਸਿੱਖ ਫੌਜਾਂ ਜੋ ਆਪਣੇ ਇਲਾਕੇ ਵਿੱਚ ਸਨ, ਇਸ ਗੱਲ ਦਾ ਪੱਜ ਬਣਾ ਕੇ ਲਾਹੌਰ ਦਰਬਾਰ ਦੇ ਏਜੰਟ ਕਿਸ਼ਨ ਚੰਦ ਤੋਂ ਜਵਾਬ ਮੰਗਿਆ ਗਿਆ, ਪਰ ਉਸ ਦੇ ਲਈ ਕੁਝ ਘੰਟਿਆਂ ਦੀ ਮੋਹਲਤ ਦਿੱਤੀ ਗਈ। ਇਹ ਅੰਗਰੇਜ਼ ਦੀ ਚਾਲ ਸੀ, ਕਿਉਂਕਿ ਉਹ ਜਾਣਦਾ ਸੀ ਕਿ ਇੰਨੀ ਛੇਤੀ ਜਵਾਬ ਨਹੀਂ ਆ ਸਕਦਾ। ਗਵਰਨਰ ਜਨਰਲ ਆਪ ਮੰਨਦਾ ਕਿ 12 ਦਸੰਬਰ ਤੱਕ ਸਿੱਖਾਂ ਨੇ ਕੋਈ ਵਧੀਕੀ ਨਹੀਂ ਕੀਤੀ, ਪਰ ਐਲਾਨ ਵਿੱਚ ਝੂਠ ਬੋਲਦਾ। ਸਿੱਖ ਫੌਜਾਂ ਨੇ ਅੰਗਰੇਜ਼ਾਂ ਤੇ ਹਮਲਾ ਕਰਨ ਲਈ ਨਹੀਂ, ਸਗੋਂ ਆਪਣੀ ਸਰਹੱਦ ਦੀ ਰਾਖੀ ਕਰਨ ਲਈ ਆਪਣੇ ਇਲਾਕੇ ਵਿੱਚ ਮੋਰਚੇ ਬਣਾਏ ਸਨ। ਪਰ ਅੰਗਰੇਜ਼ਾਂ ਨੇ ਤਾਂ ਲਾਹੌਰ ਦਰਬਾਰ ਦੇ ਕਈ ਆਗੂ ਖਰੀਦੇ ਹੋਏ ਸਨ। ਬਦਨੀਤ ਕੌਣ ਸੀ, ਹੁਣ ਆਪੇ ਸਮਝ ਲਵੋ। ਅੰਗਰੇਜ਼ੀ ਲਿਖਤਾਂ ਜੋ ਸੱਚ ਦਾ ਨਿਤਾਰਾ ਕਰਦੀਆਂ ਨੇ ਅੰਗਰੇਜ਼ਾਂ ਦੀਆਂ। ਰਾਬਰਟ ਕਸਟ ਲਿਖਦਾ ਹੈ, ਕਹਿਣ ਲੱਗਾ, ਮੈਂ ਗਵਰਨਰ ਜਨਰਲ ਦੇ ਮਗਰ ਘੋੜੇ ਤੇ ਜਾ ਰਿਹਾ ਸੀ। ਅਸੀਂ ਇੱਕ ਦਰਖਤ ਥੱਲੇ ਫੌਜ ਦੀ ਉਡੀਕ ਵਿੱਚ ਬੈਠ ਗਏ। ਗਵਰਨਰ ਜਨਰਲ ਨੇ ਕਿਹਾ, ਕੀ ਇੰਗਲਿਸਤਾਨ ਦੇ ਲੋਕ ਇਸ ਵਜ੍ਹਾ ਨੂੰ ਸਾਡੀ ਸਰਹੱਦ ਉੱਤੇ ਲੜਾਈ ਦਾ ਯੋਗ ਕਾਰਨ ਸਮਝਣਗੇ? ਫਿਰ ਇੱਕ ਜਗ੍ਹਾ ਤੇ ਉਹ ਹੋਰ ਲਿਖਦਾ ਹੈ, ਸਿੱਖ ਫੌਜ ਦਰਿਆ ਪਾਰ ਕਰਕੇ ਆਪਣੇ ਉਹਨਾਂ ਇਲਾਕਿਆਂ ਦੀ ਹਿਫਾਜ਼ਤ ਲਈ ਆਈ ਸੀ ਜੋ ਸਨ 1809 ਦੀ ਸੰਧੀ ਮੁਤਾਬਕ ਲਾਹੌਰ ਦਰਬਾਰ ਦੇ ਸਨ। ਹੁਣ ਤੁਸੀਂ ਮਿਲਾ ਕੇ ਦੇਖੋ, ਕਸਟ ਜਿਹੜਾ ਗਵਰਨਰ ਜਨਰਲ ਦਾ ਤੁਸੀਂ ਕਹਿ ਲਓ ਵੀ ਹਮਰਕਾਬ ਹੈ, ਉਹ ਜੋ ਲਿਖ ਰਿਹਾ ਤੇ ਜੋ ਗਵਰਨਰ ਜਨਰਲ ਊਜਾਂ ਲਾ ਰਿਹਾ ਹੈ ਸਿੱਖ ਫੌਜਾਂ ਦੇ ਉੱਤੇ, ਦੋਨਾਂ ਦੇ ਵਿੱਚ ਫਰਕ ਕਿੰਨਾ ਹੈ ਜੀ? ਇੱਥੋਂ ਹੀ ਸੱਚ ਝੂਠ ਦਾ ਨਿਤਾਰਾ ਹੋ ਜਾਂਦਾ ਹੈ।
ਫਿਰ ਅੱਗੇ ਜਾ ਕੇ ਸਰ ਕਾਰਮਾਈਕਲ ਸਮਿਥ ਨੇ ਲਿਖਿਆ, ਪੰਜਾਬ ਦੀ ਲੜਾਈ ਸੰਬੰਧੀ, ਨਾ ਤਾਂ ਮੇਰੀ ਇਹ ਰਾਏ ਹੈ ਕਿ ਸਿੱਖਾਂ ਨੇ ਸਾਡੇ ਬਿਨਾਂ ਛੇੜੇ ਹੀ ਹੱਲਾ ਕੀਤਾ ਤੇ ਨਾ ਹੀ ਇਹ ਕਿ ਅਸੀਂ ਉਹਨਾਂ ਨਾਲ ਬੜੀ ਸਹਿਣਸ਼ੀਲਤਾ ਦਾ ਵਰਤਾਓ ਕੀਤਾ। ਜੇ ਸਿੱਖਾਂ ਨੂੰ ਇੱਕ ਬਿਲਕੁਲ ਆਜ਼ਾਦ ਹਕੂਮਤ ਸਮਝਣਾ ਸੀ, ਜੋ ਸਾਨੂੰ ਕਿਸੇ ਤਰ੍ਹਾਂ ਜ਼ਿੰਮੇਵਾਰ ਨਹੀਂ ਸਨ, ਤਾਂ ਸਾਨੂੰ ਉਹਨਾਂ ਨੂੰ ਉਕਸਾਉਣਾ ਨਹੀਂ ਸੀ ਚਾਹੀਦਾ। ਇਹ ਕਹਿਣਾ ਕਿ ਬੰਬਈ ਤੋਂ ਲਿਆਂਦਾ ਗਿਆ ਬੇੜੀਆਂ ਦਾ ਪੁਲ ਉਕਸਾਹਟ ਦਾ ਕਾਰਨ ਨਹੀਂ ਸੀ ਤੇ ਕੇਵਲ ਰਾਖੀ ਲਈ ਸੀ, ਬੇਹੂਦਾ ਗੱਲ ਹੈ। ਇਸ ਤੋਂ ਬਿਨਾਂ ਸਿੱਖਾਂ ਪਾਸ ਸਰ ਚਾਰਲਸ ਨੇਪੀਅਰ ਦੇ ਦਿੱਲੀ ਗਜ਼ਟ ਵਿੱਚ ਛਪੇ ਵਿਖਿਆਨਾਂ ਦੇ ਤਰਜਮੇ ਮੌਜੂਦ ਸਨ, ਜਿਸ ਵਿੱਚ ਉਸਨੇ ਕਿਹਾ ਸੀ ਕਿ ਅਸੀਂ ਸਿੱਖਾਂ ਨਾਲ ਲੜਾਈ ਕਰਨ ਵਾਲੇ ਹਾਂ। ਇਹਨਾਂ ਹਾਲਾਤਾਂ ਵਿੱਚ ਜਿਸ ਤਰ੍ਹਾਂ ਸਾਰੀਆਂ ਯੂਰਪੀ ਕੌਮਾਂ ਕਰਦੀਆਂ, ਸਿੱਖਾਂ ਨੇ ਵੀ ਪਹਿਲਾਂ ਮੈਦਾਨ ਵਿੱਚ ਪਹੁੰਚ ਜਾਣਾ ਯੋਗ ਸਮਝਿਆ। ਨਾਲੇ ਉਹਨਾਂ ਸਾਡੇ ਇਲਾਕੇ ਵਿੱਚ ਨਹੀਂ ਸੀ ਉਤਾਰਾ ਕੀਤਾ, ਬਲਕਿ ਆਪਣੇ ਇਲਾਕੇ ਵਿੱਚ ਸਨ। ਮੈਂ ਪੁੱਛਦਾ ਹਾਂ ਕਿ ਕੀ ਪਹਿਲਾਂ ਅਸੀਂ ਮਿੱਤਰਤਾ ਦੇ ਨਿਯਮ ਭੰਗ ਨਹੀਂ ਕੀਤੇ? ਸਰ ਕਾਰਮਾਈਕਲ ਸਮਿਥ ਲਿਖ ਰਿਹਾ ਇਹ ਗੱਲ। ਮੈਂ ਪੁੱਛਦਾ ਹਾਂ ਕਿ ਕੀ ਪਹਿਲਾਂ ਅਸੀਂ ਮਿੱਤਰਤਾ ਦੇ ਨਿਯਮ ਭੰਗ ਨਹੀਂ ਕੀਤੇ? ਲੜਾਈ ਲੱਗਣ ਤੋਂ ਇੱਕ ਸਾਲ ਪਹਿਲਾਂ ਅਸੀਂ ਪੰਜਾਬ ਅਤੇ ਫਿਰੋਜ਼ਪੁਰ ਵਿਚਲਾ ਜਜ਼ੀਰਾ, ਭਾਵੇਂ ਉਹ ਸਿੱਖਾਂ ਦਾ ਸੀ, ਇਸ ਲਈ ਕਾਬੂ ਕਰ ਲਿਆ ਕਿ ਡੂੰਘਾ ਪਾਣੀ ਸਾਡੇ ਅਤੇ ਜਜ਼ੀਰੇ ਦੇ ਵਿਚਕਾਰ ਸੀ। ਜੋ 1809 ਦਾ ਅਹਿਦਨਾਮਾ ਦੋਵਾਂ ਹਕੂਮਤਾਂ ਉੱਤੇ ਅਹਿਦ ਸੀ, ਤਾਂ ਸਿੱਧਾ ਸਵਾਲ ਇਹ ਹੈ ਕਿ ਮਿੱਤਰਤਾ ਦੇ ਨਿਯਮ ਕਿਸ ਨੇ ਭੰਗ ਕੀਤੇ? ਮੇਰੀ ਪੱਕੀ ਰਾਏ ਇਹ ਹੈ, ਅਸਾਂ ਕੀਤੇ। ਸਰ ਕਾਰਮਾਈਕਲ ਸਮਿਥ ਇਹ ਗੱਲ ਕਹਿੰਦਾ ਹੈ ਵੀ ਜਿਹੜੇ ਨਿਯਮ ਭੰਗ ਕੀਤੇ ਆ ਨਾ, ਉਹ ਅੰਗਰੇਜ਼ਾਂ ਨੇ ਕੀਤੇ ਆ ਤੇ ਗਵਰਨਰ ਜਨਰਲ ਝੂਠ ਬੋਲ ਰਿਹਾ। ਜਾਰਜ ਕੈਂਬਲ ਲਿਖਦਾ ਹੈ, ਪੰਜਾਬ ਦੇ ਇਤਿਹਾਸ ਵਿੱਚ ਜਾਂ ਜਿਸ ਨੂੰ ਇਤਿਹਾਸ ਕਿਹਾ ਜਾਂਦਾ ਹੈ ਜਾਂ ਜੋ ਅਗਲੀਆਂ ਨਸਲਾਂ ਪਾਸ ਇਤਿਹਾਸ ਦੇ ਤੌਰ ਤੇ ਜਾਏਗਾ, ਲਿਖਿਆ ਹੋਇਆ ਹੈ ਕਿ ਸਿੱਖ ਕੌਮ, ਸਿੱਖ ਫੌਜ ਨੇ ਸਾਡੇ ਉੱਤੇ ਹੱਲਾ ਕਰਨ ਲਈ ਅੰਗਰੇਜ਼ੀ ਇਲਾਕੇ ਉੱਤੇ ਧਾਵਾ ਬੋਲਿਆ। ਬਹੁਤ ਸਾਰੇ ਲੋਕੀ ਇਹ ਸੁਣ ਕੇ ਹੈਰਾਨ ਹੋਣਗੇ ਕਿ ਉਹਨਾਂ ਨੇ ਇਹੋ ਜਿਹੀ ਕੋਈ ਗੱਲ ਨਹੀਂ ਸੀ ਕੀਤੀ। ਉਹਨਾਂ ਨੇ ਸਾਡੀਆਂ ਦੁਰੇਡੀਆਂ ਛਾਉਣੀਆਂ ਉੱਤੇ ਕੋਈ ਹੱਲਾ ਨਹੀਂ ਕੀਤਾ, ਨਾ ਸਾਡੇ ਇਲਾਕੇ ਵਿੱਚ ਪੈਰ ਰੱਖਿਆ। ਉਹ ਕੇਵਲ ਦਰਿਆਓਂ ਪਾਰ ਹੀ ਹੋਏ ਸਨ। ਉਹਨਾਂ ਆਪਣੇ ਇਲਾਕੇ ਵਿੱਚ ਹੀ ਮੋਰਚੇ ਪੁੱਟੇ ਹੋਏ ਸਨ।
ਜੌਨ ਸੁਲੀਵਨ ਲਿਖਦਾ ਹੈ ਆਪਣੀ ਕਿਤਾਬ ਦੇ ਅੰਦਰ, ਸਿੱਖ ਜੋ ਹਮੇਸ਼ਾ ਦੋਸਤ ਰਹੇ ਸਨ, ਨੂੰ ਭੜਕਾਊ ਤੇ ਦੁਸ਼ਮਣ ਕਿਸ ਨੇ ਬਣਾਇਆ? ਉਹ ਤਾਂ ਪਿਛਲੇ 40 ਸਾਲਾਂ ਤੋਂ ਸਾਡੇ ਪੱਕੇ ਦੋਸਤ ਰਹੇ ਸਨ। ਸਾਡੀ ਮੁਸੀਬਤ ਸਮੇਂ, ਅਫਗਾਨਿਸਤਾਨ ਦੇ ਵਿੱਚ ਘਿਰ ਜਾਣ ਸਮੇਂ, ਜਦ ਕਿ ਉਹ ਡੂੰਘੀ ਸੱਟ ਮਾਰ ਸਕਦੇ ਸਨ, ਉਹਨਾਂ ਸਾਡੀ ਮਦਦ ਕੀਤੀ। ਜਦੋਂ ਕਿ ਤਾਰੀਖ ਦੱਸਦੀ ਹੈ ਕਿ ਸਾਡੀ ਮੁਸੀਬਤ ਤੋਂ ਪਹਿਲਾਂ ਦੇ ਸਮੇਂ ਦੋ ਵਾਰ ਸਾਡੇ ਸਫਾਰਤੀ ਅਹਿਲਕਾਰਾਂ ਨੇ ਸਿੱਖ ਰਾਜ ਤੋੜਨ ਦੀ ਸਲਾਹ ਦਿੱਤੀ ਸੀ, ਜੋ ਕਿ 1843 ਵਿੱਚ ਅਸੀਂ ਉਹਨਾਂ ਦੀ ਰਾਜਧਾਨੀ ਉੱਪਰ ਚੜ੍ਹਾਈ ਕਰਨ ਅਤੇ ਉਹਨਾਂ ਦੀ ਫੌਜ ਨੂੰ ਖਿੰਡਾਉਣ ਦੀ ਸਕੀਮ ਬਣਾਈ ਸੀ। ਫਿਰ 1844 ਤੇ 45 ਵਿੱਚ ਜਦ ਸਿੱਖ ਆਪਣੀਆਂ ਅੰਦਰੂਨੀ ਮੁਸੀਬਤਾਂ ਵਿੱਚ ਘਿਰੇ ਹੋਏ ਸਨ, ਅਸੀਂ ਉਹਨਾਂ ਦੀ ਸਰਹੱਦ ਉੱਪਰ ਆਪਣੀਆਂ ਫੌਜਾਂ ਦੀ ਗਿਣਤੀ 8000 ਤੋਂ ਵਧਾ ਕੇ 38,000 ਕਰ ਦਿੱਤੀ ਤੇ ਨਾਲ ਹੀ ਹਮਲੇ ਦੇ ਅਸਲ ਇਰਾਦੇ ਨਾਲ ਦਰਿਆ ਸਤਲੁਜ ਪਾਰ ਕਰਨ ਲਈ ਕਿਸ਼ਤੀਆਂ ਦਾ ਪੁਲ ਵੀ ਬਣਾ ਲਿਆ, ਸਰਹੱਦ ਉੱਪਰ ਪਹੁੰਚਾ ਦਿੱਤਾ। ਜੌਨ ਸੁਲੀਵਨ ਨੇ ਇਹ ਗੱਲਾਂ ਲਿਖੀਆਂ ਨੇ। ਇੱਥੋਂ ਅੰਦਾਜ਼ਾ ਲਗਾ ਕੇ ਦੇਖੋ, ਅੰਗਰੇਜ਼ ਆਪ ਇਹ ਗੱਲਾਂ ਮੰਨਦੇ ਪਏ ਆ ਕਿ ਪਹਿਲ ਕਦਮੀ ਕਿਹਦੀ ਸੀ। ਹੁਣ ਇਹ ਤੁਸੀਂ ਆਪ ਨਿਰਣਾ ਕਰ ਸਕਦੇ ਹੋ, ਹੈਨਰੀ ਹਾਰਡਿੰਗ ਕਿਵੇਂ ਪੰਜਾਬ ਨੂੰ ਹੜੱਪਣ ਵਾਸਤੇ ਝੂਠ ਦਾ ਸਹਾਰਾ ਲੈ ਕੇ 13 ਦਸੰਬਰ 1845 ਈਸਵੀ ਨੂੰ ਜੰਗ ਦਾ ਐਲਾਨ ਕਰ ਦਿੰਦਾ ਹੈਗਾ। ਇੱਥੋਂ ਪੰਜਾਬ ਦੀ ਹੋਣੀ ਬਦਲਣੀ ਸ਼ੁਰੂ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।